ਅੱਜ ਪੂਰੇ ਪੰਜਾਬ ਦੇ ਵਿੱਚ ਪੀਆਰਟੀਸੀ ਪਨ ਬੱਸਾਂ ਚੱਕਾ ਜਾਮ ਹੋਇਆ, ਇਹਨਾਂ ਦਾ ਪਨ ਬੱਸਾਂ ਪੀਆਰਟੀਸੀ ਨਹੀਂ ਚੱਲ ਰਹੀਆਂ। ਪਰ ਇਸ ਦੇ ਵਿੱਚ ਤੁਹਾਨੂੰ ਇੱਕ ਚੀਜ਼ ਜ਼ਰੂਰ ਦੱਸਣੀ ਚਾਹਾਂਗੇ ਕਿ ਇਹ ਸਿਰਫ ਇੱਕ ਦੋ ਯੂਨੀਅਨਾਂ ਵੱਲੋਂ ਜਿਹੜੀਆਂ ਬੱਸਾਂ ਛੱਡੀਆਂ ਗਈਆਂ ਨੇ, ਬਾਕੀ ਪੀਆਰਟੀਸੀ ਬੱਸਾਂ ਨੇ ਜਿਹੜੀਆਂ ਉਹ ਚੱਲਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਖਬਰ ਜ਼ਰੂਰ ਸਾਹਮਣੇ ਆਈ ਸੀ ਕਿ ਛੇ, ਸੱਤ, ਅੱਠ ਜਨਵਰੀ ਨੂੰ ਪੀਆਰਟੀਸੀ ਤੇ ਪਨ ਬੱਸਾਂ ਬੰਦ ਰਹਿਣਗੀਆਂ, ਕਿਤੇ ਨਾ ਕਿਤੇ ਜਿਹੜੀ ਸਵਾਰੀਆਂ ਨੂੰ ਖੱਜਲ ਖਰਾਬੀ ਹੋਵੇਗੀ। ਪਰ ਉੱਥੇ ਇਸ ਖਬਰ ਨੂੰ ਜਿਹੜਾ ਤੁਹਾਨੂੰ ਜਿਹੜਾ ਸੱਚ ਜ਼ਰੂਰ ਦੱਸਾਂਗੇ ਕਿ ਇਸ ਖਬਰ ਦੇ ਵਿੱਚ ਸੱਚਾਈ ਇਹ ਹੈ ਕਿ ਸਿਰਫ ਇੱਕ ਦੋ ਯੂਨੀਅਨਾਂ ਵੱਲੋਂ ਹੀ ਜਿਹੜੀ ਪਨ ਬੱਸ ਰੋਡ ਬੱਸ ਜਿਹੜੀ ਪੀਆਰਟੀਸੀ ਰੋਡਵੇਜ਼ ਆ, ਇਹਨਾਂ ਦਾ ਜਿਹੜਾ ਚੱਕਾ ਜਾਮ ਕੀਤਾ ਹੈ, ਬੱਸਾਂ ਖੜਾਈਆਂ ਗਈਆਂ ਨੇ, ਕਿਉਂਕਿ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਜਿਹੜੀ ਪੱਕੀ ਨੌਕਰੀ ਦੇਣ ਦੇ ਲਈ ਜਿਹੜਾ ਸੂਬਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ। ਬਾਕੀ ਜਿਹੜੀਆਂ ਪੀਆਰਟੀਸੀ ਰੋਡਵੇਜ਼ ਜਿਹੜੀਆਂ ਪਨ ਬੱਸ ਹੈ ਉਹ ਜ਼ਰੂਰ ਚੱਲਦੀ ਹੋਈ ਨਜ਼ਰ ਆ ਰਹੀ ਆ। ਤਾਂ ਤੁਹਾਨੂੰ ਜਿਹੜੀਆਂ ਤਸਵੀਰਾਂ ਨੇ ਉਹ ਪੰਜਾਬ ਦੇ ਵੱਖ-ਵੱਖ ਜਿਹੜੀਆਂ ਬੱਸ ਸਟੈਂਡਾਂ ਦੀਆਂ ਦਿਖਾ ਰਹੇ ਆ, ਜਿੱਥੇ ਜਿਹੜਾ ਹੁਣ ਧਰਨਾ ਚੱਲ ਰਿਹਾ। ਲਗਾਤਾਰ ਜਿਹੜੇ ਬੱਸ ਮੁਲਾਜ਼ਮ ਨੇ, ਚਾਹੇ ਉਹ ਕੰਡਕਟਰ ਹੋਣ ਚਾਹੇ ਡਰਾਈਵਰ ਹੋਣ, ਉਹ ਪੰਜਾਬ ਦੇ ਸੂਬਾ ਸਰਕਾਰ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਉਹਨਾਂ ਨੇ ਤਿੰਨ ਦਿਨਾਂ ਦੇ ਬੰਦ ਦੀ ਜਿਹੜੀ ਕਾਲ ਹੈ ਉਹ ਵੀ ਦਿੱਤੀ ਹੋਈ ਆ। ਛੇ, ਸੱਤ, ਅੱਠ ਜਨਵਰੀ ਨੂੰ ਪਨ ਬੱਸਾਂ ਤੇ ਪੀਆਰਟੀਸੀ ਬੱਸਾਂ ਨੇ ਜਿਹੜੀਆਂ ਉਹ ਬੰਦ ਰਹਿਣਗੀਆਂ। ਕਿਤੇ ਨਾ ਕਿਤੇ ਜਿਹੜੀ ਇਹ ਕਹਿੰਦੀ ਹੈ ਕਿ ਬੱਸ ਸਰਵਿਸ ਦੇ ਵਿੱਚ ਦਿੱਕਤ ਜ਼ਰੂਰ ਆਊਗੀ, ਕਿਉਂਕਿ ਕੁਝ ਜਿਹੜੀਆਂ ਪੀਆਰਟੀਸੀ ਤੇ ਪਨ ਬੱਸਾਂ ਚੱਲਦੀਆਂ ਰਹਿਣਗੀਆਂ ਤੇ ਕੁਝ ਜਿਹੜੀਆਂ ਨੇ ਉਹ ਖੜ ਜਾਣਗੀਆਂ, ਕਿਉਂਕਿ ਜਿਹੜੇ ਵੀ ਜਿਹੜੇ ਡਰਾਈਵਰ ਜਾਂ ਕੰਡਕਟਰ ਇਹਨਾਂ ਯੂਨੀਅਨਾਂ ਦੇ ਨਾਲ ਸੰਬੰਧ ਰੱਖਦੇ ਨੇ, ਜਿਹੜੀ ਇੱਕ ਇੱਕ ਦੋ ਯੂਨੀਅਨਾਂ ਦੇ ਵੱਲੋਂ ਜਿਹੜਾ ਇਹ ਇਹ ਬੰਦ ਦਾ ਐਲਾਨ ਕੀਤਾ ਗਿਆ, ਕਿਉਂਕਿ ਕੱਚੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਲਗਾਤਾਰ ਪੱਕੀ ਨੌਕਰੀ ਦੇਣ ਦਾ ਜਿਹੜਾ ਕਹਿ ਦਈਏ ਕਿ ਇੱਕ ਵਾਅਦਾ ਕੀਤਾ ਗਿਆ ਸੀ, ਤਾਂ ਹੁਣ ਤੱਕ ਉਹਨਾਂ ਨੂੰ ਹਲੇ ਪੱਕਾ ਨਹੀਂ ਕੀਤਾ ਗਿਆ, ਜਿਸ ਦੇ ਰੋਸ ਦੇ ਵਜੋਂ ਇਸ ਯੂਨੀਅਨ ਦੇ ਵੱਲੋਂ ਜਿਹੜਾ ਉਹ ਬੰਦ ਦਾ ਐਲਾਨ ਕੀਤਾ ਗਿਆ ਸੀ। ਤਾਂ ਉਹਨਾਂ ਸਾਰੇ ਹੀ ਮੁਲਾਜ਼ਮਾਂ ਦੇ ਵੱਲੋਂ ਜਿਹੜੀਆਂ ਬੱਸਾਂ ਨੇ ਉਹ ਖੜਾ ਦਿੱਤੀਆਂ ਗਈਆਂ ਸੀ, ਚਾਹੇ ਉਹ ਪਨ ਬੱਸ ਹੋਵੇ ਚਾਹੇ ਪੀਆਰਟੀਸੀ ਬੱਸ ਹੋਵੇ, ਜਿਹੜੀ ਵੀ ਜਥੇਬੰਦੀ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ ਸਿਰਫ ਉਹੀ ਬੱਸਾਂ ਰੁਕੀਆਂ ਨੇ, ਬਾਕੀ ਜਿਹੜੀਆਂ ਬੱਸਾਂ ਨੇ ਉਹ ਚੱਲਦੀਆਂ ਰਹਿਣਗੀਆਂ, ਜਿਹੜੀ ਸਰਵਿਸ ਆ ਉਹ ਚੱਲਦੀ ਰਹੇਗੀ। ਅੱਜ ਇੱਕ ਵਾਰ ਜ਼ਰੂਰ ਜਿਹੜਾ ਸਵਾਰੀਆਂ ਦੇ ਮਨਾਂ ਦੇ ਵਿੱਚ ਹੋਇਆ ਸੀ ਕਿ ਅੱਜ ਜਿਹੜੀਆਂ ਸਰਕਾਰੀ ਬੱਸਾਂ ਨੇ ਉਹਨਾਂ ਦੀ ਹੜਤਾਲ ਹੋਵੇਗੀ, ਸਰਕਾਰੀ ਬੱਸਾਂ ਬੰਦ ਰਹਿਣਗੀਆਂ, ਪਰ ਇਸ ਚੀਜ਼ ਤੇ ਤੁਹਾਨੂੰ ਜਿਹੜੀ ਸੱਚਾਈ ਆ ਉਹ ਜ਼ਰੂਰ ਦੱਸਾਂਗੇ ਕਿ ਸਿਰਫ ਇੱਕ ਦੋ ਯੂਨੀਅਨਾਂ ਵੱਲੋਂ ਹੀ ਜਿਹੜਾ ਚੱਕਾ ਜਾਮ ਦਾ ਐਲਾਨ ਕੀਤਾ ਗਿਆ ਸੀ। ਇਸ ਜਿਹੜਾ ਪ੍ਰਦਰਸ਼ਨ ਦਾ ਐਲਾਨ ਕੀਤਾ ਗਿਆ ਸੀ, ਕਿਉਂਕਿ ਲਗਾਤਾਰ ਜਿਹੜੇ ਇਹ ਕੱਚੇ ਮੁਲਾਜ਼ਮ ਨੇ ਉਹ ਆਪਣੀ ਪੱਕੀ ਨੌਕਰੀ ਨੂੰ ਲੈ ਕੇ ਸਰਕਾਰ ਨੂੰ ਗੁਹਾਰ ਲਗਾ ਰਹੇ ਨੇ, ਪਰ ਸਰਕਾਰ ਦੇ ਵੱਲੋਂ ਹਲੇ ਤੱਕ ਕੋਈ ਅਜਿਹਾ ਕਦਮ ਨਹੀਂ ਚੱਕਿਆ ਗਿਆ ਜਿਸ ਦੇ ਨਾਲ ਜਿਹੜਾ ਉਹਨਾਂ ਦੀ ਨੌਕਰੀ ਦੀ ਕੋਈ ਵਿਵਸਥਾ ਹੋ ਹੋ ਸਕੇ, ਉਹਨਾਂ ਦੀ ਜਿਹੜੀ ਨੌਕਰੀ ਦਾ ਕੋਈ ਕਹਿ ਦਈਏ ਕਿ ਸਰਕਾਰੀ ਤੌਰ ਤੇ ਉਹ ਭਰਤੀ ਹੋ ਸਕਣ। ਇਸ ਕਰਕੇ ਜਿਹੜਾ ਉਹਨਾਂ ਮੁਲਾਜ਼ਮਾਂ ਦੇ ਵੱਲੋਂ ਜਿਹੜੀ ਬੱਸਾਂ ਨੇ ਉਹ ਖੜਾ ਦਿੱਤੀਆਂ ਗਈਆਂ ਨੇ, ਚਾਹੇ ਪੀਆਰਟੀਸੀ ਬੱਸ ਹੋਵੇ ਚਾਹੇ ਪਨ ਬੱਸ ਹੋਵੇ, ਉਹਨਾਂ ਸਾਰੀਆਂ ਬੱਸਾਂ ਨੂੰ ਜਿਹੜਾ ਰੋਕ ਦਿੱਤਾ ਗਿਆ ਹੈ। ਜਿਸ ਯੂਨੀਅਨ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ, ਪਨ ਬੱਸ ਪੀਆਰਟੀਸੀ ਯੂਨੀਅਨ ਦੇ ਵੱਲੋਂ ਜਿਹੜਾ ਇਹ ਐਲਾਨ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਕੁਝ ਜਿਹੜੀਆਂ ਸਰਕਾਰੀ ਬੱਸਾਂ ਨੇ ਉਹ ਅੱਜ ਖੜੀਆਂ ਨੇ। ਤਿੰਨ ਦਿਨਾਂ ਦੇ ਲਈ ਜਿਹੜਾ ਬੱਸਾਂ ਦਾ ਚੱਕਾ ਜਾਮ ਹੋਇਆ, ਤਿੰਨ ਦਿਨ ਜਿਹੜੇ ਇਸ ਯੂਨੀਅਨ ਦੇ ਮੁਲਾਜ਼ਮ ਨੇ, ਚਾਹੇ ਉਹ ਪਨ ਬੱਸ ਹੋਵੇ ਚਾਹੇ ਪੀਆਰਟੀਸੀ ਬੱਸ ਹੋਵੇ, ਜਿਹੜੇ ਇਹਨੇ ਬੱਸਾਂ ਦੇ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਸੂਬਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾਵੇਗਾ। ਮੁੱਖ ਮੰਤਰੀ ਦੀ ਜਿਹੜੀ ਰਿਹਾਇਸ਼ ਹੈ ਉਸ ਦਾ ਵੀ ਜਿਹੜਾ ਘਿਰਾਓ ਕਰਨ ਦਾ ਐਲਾਨ ਕੀਤਾ ਗਿਆ ਸੀ। ਵੱਡੀ ਖਬਰ ਹੈ ਕਿ ਪੀਆਰਟੀਸੀ ਤੇ ਪਨ ਬੱਸਾਂ ਦਾ ਚੱਕਾ ਜਾਮ ਹੋ ਗਿਆ, ਰੁਕ ਚੁੱਕੀਆਂ ਨੇ ਸਰਕਾਰੀ ਬੱਸਾਂ। ਪਰ ਇਸ ਦੇ ਵਿੱਚ ਸੱਚਾਈ ਇਹ ਹੈ ਕਿ ਕੁਝ ਜਿਹੜੀਆਂ ਸਰਕਾਰੀ ਬੱਸਾਂ ਉਹ ਰੁਕੀਆਂ ਨੇ, ਕੁਝ ਜਿਹੜੀਆਂ ਸਰਕਾਰੀ ਬੱਸਾਂ ਨੇ ਉਹਨਾਂ ਦੀ ਸਰਵਿਸ ਚੱਲਦੀ ਰਹੂਗੀ, ਕਿਉਂਕਿ ਇਹਨਾਂ ਦੇ ਵਿੱਚ ਵੀ ਜਿਹੜੀਆਂ ਵੱਖ-ਵੱਖ ਯੂਨੀਅਨ ਬਣੀਆਂ ਨੇ। ਤਾਂ ਇੱਕ ਯੂਨੀਅਨ ਦੇ ਵੱਲੋਂ ਜਿਹੜਾ ਬੰਦ ਦਾ ਐਲਾਨ ਕੀਤਾ ਗਿਆ ਸੀ, ਕਾਲ ਦਿੱਤੀ ਗਈ ਸੀ ਪੀਆਰਟੀਸੀ ਤੇ ਪਨ ਬੱਸਾਂ ਬੰਦ ਕਰਨ ਦੀ। ਤਿੰਨ ਦਿਨਾਂ ਦਾ ਜਿਹੜਾ ਸਮਾਂ ਉਹ ਬੰਦ ਦਾ ਦਿੱਤਾ ਗਿਆ ਹੈ। ਛੇ ਜਨਵਰੀ, ਸੱਤ ਜਨਵਰੀ ਅਤੇ ਅੱਠ ਜਨਵਰੀ ਨੂੰ ਜਿਹੜੀਆਂ ਸਰਕਾਰੀ ਬੱਸਾਂ ਨੇ ਉਹ ਬੰਦ ਰਹਿਣਗੀਆਂ। ਕੁਝ ਜਿਹੜੀ ਕਹਿ ਦਈਏ ਕਿ ਸਰਵਿਸ ਸਰਕਾਰੀ ਬੱਸਾਂ ਦੇ ਵਿੱਚ ਜ਼ਰੂਰ ਘਟੂਗੀ, ਪਰ ਬਾਕੀ ਜਿਹੜੀਆਂ ਸਰਕਾਰੀ ਬੱਸਾਂ ਉਹ ਜ਼ਰੂਰ ਚੱਲਦੀਆਂ ਰਹਿਣਗੀਆਂ। ਵੱਡੀ ਖਬਰ, ਪੰਜਾਬ ਦੇ ਵਿੱਚ ਬੱਸਾਂ ਦਾ ਹੋਇਆ ਚੱਕਾ ਜਾਮ।
ਦੇਖੋ ਜੀ, ਸਾਡੀ ਇੱਕ ਮੀਟਿੰਗ ਹੋਈ ਆ ਜਿਹਦੇ ਵਿੱਚ ਸਾਂਝੀ ਐਕਸ਼ਨ ਕਮੇਟੀ ਵੀ ਬੈਠੀ ਸੀ ਤੇ ਇੱਕ ਆਜ਼ਾਦ ਸਟੇਟ ਵਰਕਰ ਯੂਨੀਅਨ ਉਹ ਵੀ ਬੈਠੀ ਸੀ। ਉਹਦੇ ਵਿੱਚ ਜਿਹੜੀ ਸਾਡਾ ਪ੍ਰੈਸ ਨੋਟ ਸੀ ਉਹ 'ਤੇ ਕੋਈ ਵਿਚਾਰ ਚਰਚਾ ਨਹੀਂ ਸਾਡੇ ਪ੍ਰੈਸ ਨੋਟ 'ਤੇ ਹੋਈ। ਜਿਹੜੇ ਦੂਜੀ ਜਥੇਬੰਦੀ ਨੇ ਉਹ 'ਤੇ ਵਿਚਾਰ ਚਰਚਾ ਹੋਈ ਆ। ਤੇ ਟਰਾਂਸਪੋਰਟ ਮੰਤਰੀ ਦਾ ਕਹਿਣਾ ਵੇਖੋ ਕਿ ਇੱਕ ਸਾਡੇ ਉੱਚ ਅਧਿਕਾਰੀ ਨੇ ਸਾਡੇ ਟਰਾਂਸਪੋਰਟ ਦੇ ਮਹਿਕਮੇ ਦੇ, ਉਹ ਕਹਿੰਦਾ ਦਸ ਦਿਨ ਵੀ ਬੰਦ ਕਰ ਲਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਤੇ ਫਿਰ ਜਦੋਂ ਕਿਸੇ ਦੀਆਂ ਮੰਗਾਂ ਹੀ ਨਹੀਂ ਮੰਨਣੀਆਂ ਤੇ ਫਿਰ ਉਹ ਕਿਤੇ ਨਾ ਕਿਤੇ ਜਾਣਗੇ, ਉਹ ਕਿਤੇ ਬੰਦ ਤਾਂ ਕਰਨਗੇ। ਤੇ ਤੁਹਾਨੂੰ ਤਾਂ ਪਤਾ ਹੀ ਹੈ, ਤੁਹਾਡੇ ਮਾਧਿਅਮ ਰਾਹੀਂ ਲੰਮਾ ਸਮਾਂ ਹੋ ਗਿਆ ਸਾਨੂੰ ਮੰਗਾਂ ਆਪਣੀਆਂ ਮਨਾਉਂਦਿਆਂ, ਕਹਿੰਦਿਆਂ ਕਹਾਉਂਦਿਆਂ ਇਹਨਾਂ ਨੂੰ ਬੜਾ ਲੰਮਾ ਸਮਾਂ ਹੋ ਗਿਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਹਰ ਵਾਰੀ ਵੀ ਕਿਤੇ ਨਾ ਕਿਤੇ ਸਾਡਾ ਸਾਨੂੰ ਪੱਕੇ ਕੀਤਾ ਜਾਵੇ। ਤੁਸੀਂ ਸਾਡੀਆਂ ਦਾੜੀਆਂ ਲਵੇ ਦੇ ਉੱਤੇ ਅੱਗੇ ਸਾਰਿਆਂ ਚਿੱਟੇ ਰੰਗ ਕੀਤੇ, ਕਾਲੇ ਰੰਗ ਕੀਤੇ ਹੋਣਗੇ। ਹੁਣ ਤੇ ਵੈਸੇ ਸਰਕਾਰ ਨੇ ਸਾਨੂੰ ਪੱਕੇ ਕਰਤਾ ਹਿਸਾਬ ਲੱਗਦਾ।
ਸੱਤਾ 'ਚ ਆਉਣ ਤੋਂ ਪਹਿਲੇ ਇਹਨਾਂ ਨੇ ਕਿਹਾ ਸੀ ਕਿ ਪਹਿਲੇ ਹੀ ਆਧਾਰ ਤੇ ਜਿਹੜਾ ਆ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ। ਕਿਆ ਕੋਈ ਮੁਲਾਜ਼ਮ ਦੀ ਮੰਗ ਪੂਰੀ ਹੋਈ ਹੈ ਅੱਜ ਤੱਕ?
ਜੀ ਜੀ ਵੇਖੋ ਜੀ, ਜਦੋਂ ਸੱਤਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਆਉਣਾ ਸੀ, ਉਦੋਂ ਇਹਨੇ ਪਹਿਲਾਂ ਕਿਹਾ ਵੀ ਜਿਹੜਾ ਹਰਾ ਪੈਨਾ ਮੇਰਾ ਮੁਲਾਜ਼ਮਾਂ ਤੇ ਚੱਲੂਗਾ। ਅੱਜ ਤੱਕ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਗਾ। ਜਿਹੜੇ ਮੁਲਾਜ਼ਮ ਕੀਤੇ ਆ, ਉਹਨਾਂ ਨੇ ਜਿਹੜੀ ਪਾਲਿਸੀ ਬਣਾਈ ਆ ਉਹ ਸਿਰਫ ਤੋਂ ਸਿਰਫ ਅਠਵੰਜਾ ਸਾਲ ਤੱਕ ਦੀ ਪਾਲਿਸੀ ਬਣਾਈ ਆ। ਉਹਦੇ ਵਿੱਚ ਕਿਸੇ ਨੂੰ ਕੋਈ ਵੀ ਲਾਭ ਨਹੀਂ, ਕੋਈ ਭੱਤਾ ਨਹੀਂ, ਕੋਈ ਕੁਛ ਨਹੀਂ ਆ। ਸਿਰਫ ਅਠਵੰਜਾ ਸਾਲ ਦੀ ਆਪਣੀ ਨੌਕਰੀ ਕਰੋ ਤੇ ਨਾ ਕੋਈ ਪੈਨਸ਼ਨਾਂ ਤੇ ਆਪਣੇ ਘਰ ਜਾਓ। ਉਹਦੇ ਵਿੱਚ ਕਿਸੇ ਨੂੰ ਪੱਕੇ ਹੋਣ ਦਾ ਮੈਨੂੰ ਤੇ ਮੇਰੇ ਨਹੀਂ ਕੋਈ ਬੈਨੀਫਿਟ ਮਿਲੇ। ਉਹੀ ਪਾਲਿਸੀ ਸਾਡੇ ਤੇ ਲਾਗੂ ਕਰਨਾ ਚਾਹੁੰਦੇ ਆ, ਜਿਸ ਨੂੰ ਅਸੀਂ ਪਾਲਿਸੀ ਨੂੰ ਨਕਾਰਨਾ ਚਾਹੁੰਦੇ ਹਾਂ।
ਮੰਗਾਂ ਸਰ ਸਾਡੀਆਂ ਪੁਰਾਣੀਆਂ ਹੀ ਨੇ, ਜੋ ਦੀ ਭਰਤੀਆਂ ਚੌਦਾਂ ਸਾਲ ਹੋ ਗਏ, ਸਾਡੇ ਤੇ ਸਰਵਿਸ ਰੂਲ ਨਹੀਂ ਲਾਗੂ ਹੋਏ ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਤੇ ਸਰਵਿਸ ਰੂਲ ਅੱਗੇ ਬਣੇ। ਔਰ ਜਿਹੜਾ ਸਰਕਾਰ ਨੇ ਸਾਡਾ ਟੈਸਟ ਲਿਆ ਸੀਗਾ, ਜਿਹੜੇ ਕਾਫੀ ਸਾਥੀ ਜਿਹੜੇ ਪਾਸ ਹੋ ਗਏ ਸੀਗੇ ਉਹ ਕੰਟਰੈਕਟ 'ਤੇ ਨੇ, ਜਿਹੜੇ ਕੰਟਰੈਕਟ ਵਾਲੇ ਨੇ ਉਹ ਪੱਕੇ ਕੀਤੇ ਜਾਣ ਤੇ ਜਿਹੜੇ ਆਊਟਸੋਰਸ 'ਤੇ ਨੇ ਉਹਨਾਂ ਨੂੰ ਕੰਟਰੈਕਟ ਕੀਤਾ ਜਾਵੇ। ਇਹੋ ਸਾਡੀਆਂ ਜਿਹੜੀ ਬੇਸਿਕ ਤਿੰਨ ਮੰਗਾਂ ਸੀਗੀਆਂ। ਚੌਥੀ ਮੰਗ ਸੀ ਸਾਡੀ ਕਿ ਜਿਹੜੀਆਂ ਬੱਸਾਂ ਨੇ ਉਹ ਦਸ ਹਜ਼ਾਰ ਪਾਈਆਂ ਜਾਣ, ਕਿਉਂਕਿ ਬੱਸਾਂ ਦੀ ਘਾਟ ਹੋਣ ਕਰਕੇ ਜਿਹੜੀਆਂ ਸਵਾਰੀਆਂ ਨੇ ਬਹੁਤ ਜ਼ਿਆਦਾ ਨੇ, ਗੱਡੀਆਂ ਓਵਰਲੋਡ ਚੱਲ ਰਹੀਆਂ ਨੇ ਔਰ ਸਪੇਅਰ ਪਾਰਟ ਗੱਡੀਆਂ ਦਾ ਆ ਨਹੀਂ ਰਿਹਾ। ਮੰਗਾਂ ਸਾਡੀਆਂ ਪਿਛਲੇ ਸਮੇਂ ਤੋਂ ਉਹੀ ਨੇ, ਪਰ ਇਸ ਸਰਕਾਰ ਤੋਂ ਸਾਨੂੰ ਬਹੁਤ ਉਮੀਦਾਂ ਸੀ, ਕਿਉਂਕਿ ਜਿਹੜੀ ਸਰਕਾਰ ਬਣੀ ਸੀ ਬਣੀ ਮੁਲਾਜ਼ਮਾਂ ਸਿਰ 'ਤੇ ਸੀਗੀ, ਮੁਲਾਜ਼ਮਾਂ ਨੇ ਹੀ ਬਣਾਈ ਸੀ ਇਹਨੂੰ। ਪਰ ਇਹ ਆ ਕਿ ਤੁਸੀਂ ਜਾ ਕੇ ਵੇਖ ਲਓ, ਜਗ੍ਹਾ ਜਗ੍ਹਾ 'ਤੇ ਧਰਨੇ ਲੱਗੇ ਆ, ਹਰ ਜਗ੍ਹਾ 'ਤੇ ਰੋਸ ਮੁਜ਼ਾਹਰੇ ਹੋ ਰਹੇ ਨੇ, ਹਰ ਪਾਸੇ ਧੱਕਾ ਕਰ ਰਹੇ ਨੇ, ਕਿਸੇ ਵੀ ਮੰਗ 'ਤੇ ਇਹ ਖਰੇ ਨਹੀਂ ਉਤਰੇ। ਹੁਣ ਜਿਹੜੀ ਪਾਲਿਸੀ ਲੈ ਕੇ ਆਏ ਨੇ, ਉਸ ਪਾਲਿਸੀ ਦੇ ਵਿੱਚ ਸਿਰਫ ਅਠਵੰਜਾ ਸਾਲ ਦੀ ਨੌਕਰੀ ਜਿਹੜੀ ਆ, ਉਹ ਇਹ ਕਹਿ ਰਹੇ ਕਿ ਅਠਵੰਜਾ ਸਾਲ ਦੀ ਨੌਕਰੀ ਕਰ ਸਕਦੇ ਜੇ, ਪਰ ਤੁਹਾਨੂੰ ਕੋਈ ਬੈਨੀਫਿਟ ਨਹੀਂ ਮਿਲੇਗਾ, ਕੋਈ ਸਰਵਿਸ ਰੂਲ ਨਹੀਂ ਲਾਗੂ ਹੋਏਗਾ ਤੁਹਾਡੇ ਉੱਤੇ, ਕੋਈ ਤਨਖਾਹ ਦਾ ਵਾਧਾ ਨਹੀਂ ਹੋਏਗਾ। ਜਦੋਂ ਡਰਾਈਵਰ ਦੀ ਤਨਖਾਹ ਤੀਹ ਹਜ਼ਾਰ ਹੋ ਜਾਏਗੀ, ਫਿਰ ਉਹ ਜਿਹੜਾ ਇੰਕਰੀਮੈਂਟ ਸਾਡਾ ਉਹ ਤਿੰਨ ਪਰਸੈਂਟ ਹੋ ਜਾਏਗਾ, ਤੇ ਜਦੋਂ ਕੰਡਕਟਰ ਦੀ ਤਨਖਾਹ ਪੱਚੀ ਹਜ਼ਾਰ ਹੋ ਗਈ ਤੇ ਤਿੰਨ ਪਰਸੈਂਟ ਇੰਕਰੀਮੈਂਟ ਹੋਏਗਾ, ਜਿਹੜਾ ਸਾਨੂੰ ਹੁਣ ਸਾਲ ਦਾ ਪੰਜ ਪਰਸੈਂਟ ਮਿਲ ਰਿਹਾ। ਤੇ ਇਹ ਜਿਹੜੀਆਂ ਇਹਨਾਂ ਦੀ ਮਾਰੂ ਨੀਤੀਆਂ ਨੇ, ਉਹਦੇ ਵਿਰੋਧ 'ਚ ਅਸੀਂ ਬੈਠੇ ਹਾਂ। ਤੇ ਬਾਕੀ ਇਹ ਕਿ ਇਹ ਸਾਡੀ ਕੋਈ ਵੀ ਗੱਲ ਮੰਨਣ ਨੂੰ ਤਿਆਰ ਨਹੀਂ। ਸਾਡੇ ਇਹਨਾਂ ਨੇ ਜਿਹੜਾ ਅਸੀਂ ਲੈਟਰ ਪੜ੍ਹ ਦਿੱਤਾ, ਉੱਤੇ ਇਹਨਾਂ ਵਿਚਾਰ ਹੀ ਨਹੀਂ ਕੀਤੀ ਹੈਗੀ। ਇਸ ਕਰਕੇ ਅਠਵੰਜਾ ਸਾਲ ਨੌਕਰੀ ਪੱਕੀ ਕਰਕੇ ਕਰਨਾ ਜੋ ਸਾਡੇ ਸਰਵਿਸ ਰੂਲ ਹੀ ਲਾਗੂ ਨਹੀਂ ਹੈਗੇ। ਤੇ ਮੰਗਾਂ ਸੇਮ ਉਹੀ ਨੇ ਜੋ ਪਿਛਲੇ ਚੌਦਾਂ ਪੰਦਰਾਂ ਸਾਲ ਤੋਂ ਅਸੀਂ ਲੜਾਈ ਲੜਦੇ ਆ ਰਹੇ ਹਾਂ ਜੀ।